ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਠਾ ਸਾਹਿਬ ਫਿਰ ਬਾਹਮਣ ਮਜਰੇ ਗਏ ਬੂਰ ਮਜਰੇ ਗਏ ਤਾਲਾਪੁਰ ਪਿੰਡ ਪੈਂਦਾ ਇੱਕ ਰਸਤੇ 'ਚ ਉੱਥੇ ਟਿੱਬੀ ਸਾਹਿਬ ਗੁਰਦੁਆਰਾ ਬਣਿਆ ਉੱਚੀ ਪਹਾੜੀ ਸੀ ਉੱਥੇ ਗਏ ਉਦੋਂ ਬਾਅਦ ਫਿਰ ਚਮਕੌਰ ਸਾਹਿਬ ਦੀ ਗੜੀ 'ਚ ਮਹਾਰਾਜ ਆਉਂਦੇ ਮਹਾਰਾਜ ਚਮਕੌਰ ਦੀ ਗੜੀ ਆਏ ਬਹੁਤ ਉੱਚੀ ਪਹਾੜੀ ਤੇ ਗੜੀ ਉੱਚੀ ਤੇ ਰੜਾ ਮદાન ਹੈ ਤੇ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਰਸ਼ਾ ਨੂੰ ਉਥੇ ਫਿਰ 10 ਲੱਖ ਫੌਜ ਨੇ ਘੇਰਾ ਪਾਇਆ ਜਦੋਂ ਮਹਾਰਾਜ ਨੂੰ ਘੇਰਾ ਪਾਇਆ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਜਾਨਾਂ ਤੋਂ ਪਿਆਰੇ ਸਿੰਘਾਂ ਨੂੰ ਪਿਆਰ ਕਰਦੇ ਕਲਗੀਧਰ ਕਹਿੰਦੇ ਨੇ ਸਿੰਘੋ ਤਨੋਂ ਤੁਸੀਂ ਮੇਰੇ ਪਿੱਛੇ ਜਾਨਾਂ ਤਲੀ ਤੇ ਧਰੀ ਫਿਰਦੇ ਹੋ ਅੱਗੇ ਮੈਂ ਆਰਾਮ ਕਰਦਾ ਸੀ ਤੁਸੀਂ ਪਹਿਰਾ ਦਿੰਦੇ ਸੀ ਭਾਈ ਦਇਆ ਸਿੰਘਾ ਅੱਜ ਸਾਰੇ ਸਿੰਘ ਪਾ ਦੇ ਅੱਜ ਮੈਂ ਪੈਰਾ ਦੇਣਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਂ ਪੈਰਾ ਦੇਾਂਗਾ ਸਾਰੇ ਸਿੰਘ ਰਾਮ ਕਰਦੇ ਨੇ ਕਲਗੀ ਧਰ ਸੱਚੇ ਪਾਤਸ਼ਾਹ ਇੰਨਾ ਪਿਆਰ ਕਰਦੇ ਨੇ ਜਾ ਜਾ ਕੇ ਸਿੰਘਾਨੀਆਂ ਲੱਤਾਂ ਵੀ ਦਬਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਐਨਾ ਪਿਆਰ ਕਰਦੇ ਨੇ ਮੁੱਖ ਸਾਫ ਕਰਦੇ ਨੇ ਬਾਬਾ ਅਜੀਤ ਸਿੰਘ ਜੀ ਦਾ ਸੀਸ ਪੱਟ ਦਾ ਸਰਾਣਾ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਦਾਂ ਗੋਦ ਵਿੱਚ ਲਿਆ ਅੱਜ ਮੇਰੇ ਲਾਲ ਮੇਰੇ ਕੋਲ ਨੇ ਪਰ ਕੱਲ ਨੂੰ ਮੇਰੇ ਲਾਲਾ ਨੇ ਮੇਰੇ ਕੋਲ ਨਹੀਂ ਹੋਣਾ ਸਾਰ ਸੰਗਤ 10 ਲੱਖ ਫੌਜ ਨੇ ਘੇਰਾ ਪਾਇਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਸਾਰੇ ਸਿੰਘ ਬੁਲਾਏ ਸਿੰਘੋ ਵਕਤ ਆ ਗਿਆ ਹੈ ਆਨੰਦਪੁਰ ਸਾਹਿਬ ਦੀ ਧਰਤੀ ਤੇ ਕਦੇ ਖੋਲੀ ਖੇਡਦੇ ਸੀ ਪਰ ਇੱਥੇ ਹੋਲਾ ਮੱਲਾ ਖੇਡਦੇ ਸੀ ਪਰ ਇੱਥੇ ਅੱਜ ਖੂਨ ਦੀ ਹੋਲੀ ਖੇਡੀ ਜਾਏ ਸਿੰਘੋ ਜਰ ਜੋਰੂ ਜ਼ਮੀਨ ਪਿੱਛੇ ਲੜਾਈ ਨਹੀਂ ਸਾਡੀ ਮੈਂ ਜ਼ਮੀਨ ਪਿੱਛੇ ਜੋਰੂ ਪਿੱਛੇ ਇਹ ਇਹ ਜ਼ਮੀਨ ਪਿੱਛੇ ਲੜਾਈ ਨਹੀਂ ਇਹ ਮਜਲੂਮਾਂ ਦੀ ਰੱਖਿਆ ਵਾਸਤੇ ਦਲਦਲ ਵਿੱਚੋਂ ਕੱਢਣ ਵਾਸਤੇ ਮਾੜੀ ਹਕੂਮਤ ਦਾ ਮਾੜੀਆਂ ਸਰਕਾਰਾਂ ਦਾ ਵਿਰੋਧ ਉਹਦੋਂ ਗੁਰੂ ਗੋਬਿੰਦ ਸਿੰਘ ਮਹਾਰੇ ਨੇ ਕੀਤਾ ਅੱਜ ਵੀ ਖਾਲਸਾ ਕਰਦਾ ਹੁੰਦਾ ਹੈ ਗੁਰੂ ਗੋਵਰ ਸਿੰਘ ਮਹਾਰੇ ਕਹਿੰਦੇ ਮਾਰੇ ਨਾਲ ਤੇ ਵੈਰ ਹੀ ਕੋਈ ਨਹੀਂ ਸੀ ਸਰਕਾਰਾਂ ਦਾ ਆਪਣੀ ਜ਼ਿੰਦਗੀ ਜਿਉਂਦੇ ਆਨੰਦ ਨਾਲ ਰਹਿੰਦੇ ਹਾਂ ਕਲਗੀਧਰ ਕਹਿੰਦੇ ਮੈਂ ਕਿਸੇ ਤੇ ਅਤਿਆਚਾਰ ਨਹੀਂ ਦੇਖ ਸਕਦਾ ਮੈਂ ਕਿਸੇ ਗਰੀਬ ਤੇ ਜ਼ੁਲਮ ਹੁੰਦਾ ਨਹੀਂ ਦੇਖ ਸਕਦਾ ਧੰਨ ਗੁਰੂ ਗੋਵਰ ਸਿੰਘ ਮਹਾਰੇ ਨੇ ਸਾਰੇ ਸਿੰਘ ਬੁਲਾਏ ਸਿੰਘੋ ਇੱਥੇ ਹੁਣ ਬੜੇ ਕਰੜੇ ਪਰਚੇ ਪਹਿਣਗੇ ਇਮਤਿਹਾਨ ਪਹਿਣਗੇ ਧੰਨ ਗੁਰੂ ਗੋਵਰ ਸਿੰਘ ਮਹਾਰੇ ਨੂੰ 10 ਲੱਖ ਫੌਜ ਨੇ ਘੇਰਾ ਪਾਇਆ ਤੇ ਸਰਸੰਗਤ ਉਸ ਵੇਲੇ ਫਿਰ 8-8 ਸਿੰਘਾਂ ਦਾ ਜਥਾ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ ਪਹਿਲਾ ਜਥਾ ਤੋਰਨ ਲੱਗੇ ਥਾਪੜਾ ਦਿੱਤਾ ਕਲਗੀਧਰ ਸੱਚੇ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੰਘੋ ਐਡਾ ਜੂਝ ਕੇ ਲੜਨਾ ਹੈ ਇਹਨਾਂ ਨੂੰ ਪਤਾ ਲੱਗ ਜਾਏ ਗੁਰੂ ਗੋਬਿੰਦ ਸਿੰਘ ਦੇਆਂ ਸਿੰਘਾਂ 'ਚ ਪਾਵਰ ਕਿੰਨੀ ਹੈ ਸ਼ਕਤੀ ਕਿੰਨੀ ਹੈ ਸਾਧ ਸੰਗਤ ਜੀ ਅੱਜ ਖੇਡ ਲੋ ਖੂਨ ਦੀਆਂ ਹੋਲੀ ਧੰਨ ਗੁਰੂ ਗੋਬਿੰਦ ਸਿੰਘ ਮਹਾਰੇ ਕਹਿੰਦੇ ਨੇ ਇੱਥੇ ਕਿਹੜਾ ਨੇਤ ਜੰਮਣ ਹੱਥੇ ਸੇਠ ਕੋਹੂ ਨਿਤਿਆ ਹੋਣੀ ਏ ਇਰ ਦੇ ਕੇ ਨਾ ਨਿਤ ਜੰਮਣ ਜਥਾ ਭੇਜਿਆ ਸਾਰਸੰਗਤ ਜੀ ਉਸ ਵੇਲੇ ਕਹਿੰਦੇ ਐਡੀ ਤਗੜੀ ਤੇਗਵਾਈ ਸਿੰਘਾਂ ਨੇ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਖਾਲਸਾ ਸਤਗੁਰੂ ਗੜੀ ਤੇ ਖੜ ਕੇ ਵੇਖਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਵਾਕ ਸਿੱਧ ਕੀਤਾ ਸਵਾ ਲੱਖ ਸੇ ਏਕ ਲੜਾਉ ਤਵੇ ਗੋਬਿੰਦ ਸਿੰਘ ਇਹ ਇਹ ਉੱਥੇ ਮਹਾਰਾਜ ਨੇ ਵਾਕ ਸਿੱਧ ਕੀਤਾ ਚਮਕੌਰ ਦੀ ਧਰਤੀ ਸਾਰਸੰਗਤ ਅੱਠ ਸਿੰਘ ਗਏ ਤੜਥੱਲੀ ਮਜਾਦੀ ਜੰਗ ਵਿੱਚ ਜਾ ਕੇ ਤੇ ਕਹਿੰਦੇ ਫੇਰ ਜਦੋਂ ਸ਼ਹੀਦੀ ਪ੍ਰਾਪਤ ਕਰ ਗਏ ਦੂਜਾ ਜਥਾ ਮਰਨ ਨੇ ਤਿਆਰ ਕੀਤਾ ਫੇਰ ਅੱਠ ਸਿੰਘ ਗਏ ਉਹ ਤੋਂ ਬਾਅਦ ਕਹਿੰਦੇ ਗੜ ਵਿੱਚ ਪੱਲਾ ਪਾਇਆ ਸਾਹਿਬ ਬਾਬਾ ਜੀਤ ਸਿੰਘ ਮਹਾਰਾਜ ਗੜ ਵਿੱਚ ਪੱਲਾ ਪਾ ਕੇ ਆਏ ਧਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਸੱਚੇ ਪਾਤਸ਼ਾਹ ਮੇਰਾ ਦਿਲ ਕਰਦਾ ਮੈਂ ਵੀ ਮੈਦਾਨੇ ਜੰਗ ਵਿੱਚ ਜਾ ਕੇ ਜੂਝ ਕੇ ਸ਼ਹੀਦ ਹੋਵਾਂ ਮੇਰਾ ਵੀ ਦਿਲ ਕਰਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਪ੍ਰਸੰਨ ਹੋਏ ਕਲਗੀਆਂ ਵਾਲੇ ਅਜੀਤ ਸਿੰਘਾ ਮੈਂ ਇਸ ਵੇਲੇ ਦਾ ਇੰਤਜ਼ਾਰ ਕਰਦਾ ਸੀ ਮੈਂ ਇਸ ਵੇਲੇ ਨੂੰ ਉਡੀਕਦਾ ਸੀ ਮੇਰਾ ਪੁੱਤਰ ਆ ਪਾਵੇ ਮੇਰਾ ਲਾਲ ਸਾਹਿਬ ਜਦਾ ਆ ਪਾਵੇ ਮੈਨੂੰ ਆ ਕੇ ਕਹੇ ਮੈਂ ਸਾਹਿਬ ਜਤ ਮੈਂ ਜੰਗ ਵਿੱਚ ਜਾਣਾ ਹੈ ਪੁੱਤਰਾ ਤੈਨੂੰ ਮੈਂ ਬੁਲਾਉਂਦਾ ਇਤਿਹਾਸ ਕੁਛ ਹੋਰ ਬਣਦਾ ਸੀ ਅੱਜ ਆਪ ਆਇਆ ਧਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਜੀਤ ਸਿੰਘਾ ਸ਼ਸਤਰ ਬਸਤਰ ਸਜਾਏ ਸੋਹਣੀ ਕਲਗੀ ਸਜਾਈ ਮਹਾਰਾਜ ਨੇ ਮੁਖੜਾ ਚੁੰਮਿਆ ਸਾਰ ਸੰਗਤ ਮੁਖ ਚੁੰਮਿਆ ਤੇ ਬਾਬਾ ਅਜੀਤ ਸਿੰਘ ਜੀ ਨੂੰ ਉੱਥੇ ਬਚਨ ਕੀਤਾ ਕਹਿੰਦੇ ਅਜੀਤ ਸਿੰਘ ਆ ਬੁਲਾਉਂਦਾ ਗੱਲ ਹੋਰ ਹੋਣੀ ਸੀ ਅੱਜ ਆਪ ਚੱਲ ਕੇ ਆਇਆ ਆਉਣ ਵਾਲੀ ਸਿੱਖ ਕੌਮ ਆਉਣ ਵਾਲੇ ਨੌਜਵਾਨ ਜਦੋਂ ਤੇਰਾ ਅੱਜ ਦਾ ਇਤਿਹਾਸ ਪੜਿਆ ਕਰਨਗੇ ਨਾ ਵਿਸ਼ੀਦ ਹੋਣ ਵਾਸਤੇ ਜੀਤ ਸਿੰਘ ਆ ਪਾਇਆ ਜਦੋਂ ਕਹਿੰਦੇ ਸਿੱਖ ਕੌਮ ਤੇ ਭੀੜ ਬਣਿਆ ਕਰੇਗੀ ਤੇਰੇ ਵਰਗੇ ਨੌਜਵਾਨ ਸਿੱਖ ਕੌਮ ਤੋਂ ਜਾਨਾਂ ਕੁਰਬਾਨ ਕਰਿਆ ਕਰੇਗਾ ਵਾਹ ਸਤ ਜੀ ਰਿਆ ਕਾਲ ਤੇਰੇ ਵਰਗੇ ਨੌਜਵਾਨ ਸਿੱਖ ਕੌਮ ਤੋਂ ਜਨਾਂ ਵਾਰਿਆ ਕਰਨਗੇ ਤੇ ਸਾਰ ਸੰਗਤ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ ਸਿੰਘ ਲੈ ਨਾਲ ਉਹ ਜੰਝ ਚੜੀ ਸ਼ਹੀਦਾਂ ਦੀ ਧੰਨ ਬਾਬਾ ਜੀਤ ਸਿੰਘ ਅੱਜ ਚੱਲੇ ਨੇ ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਕਾਰੇ ਛੱਡ ਰਹੇ ਨੇ ਖੁਸ਼ ਹੋ ਰਹੇ ਨੇ ਮੇਰਾ ਲਾਲ ਲਾੜੀ ਮੌਤ ਵਿਆਹਣ ਚੱਲੇ ਜੰਝ ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ ਜੰਝ ਚੜੀ ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ ਜੰਝ ਚੜੀ ਦੀ ਰਾਹੀ ਰਾਜ ਕੇ ਰਾਜ ਕੇ ਬਜ ਕੇ ਮੌਤ ਦੇ ਯਾਰ ਮਰਗੀ ਦਾਰੀ ਸਾਡੇ ਬਣ ਕੇ ਮੌਤ ਦੇ ਗਏ ਜੰਨ ਚੜੀ ਸ਼ਹੀਦਾ ਦੀ ਆਵਾਜ਼ਾਂ ਖੋਲ ਦੋ ਬਾਬਾ ਜੀ ਸਾਡੇ ਬਣ ਕੇ ਮੌਤ ਦੇ ਗਏ ਜੰਨ ਚੜੀ ਸ਼ਹੀਦਾ ਦੀ ਦਾ ਦੀ ਕਹਿੰਦੇ ਗਏ ਬਾਬਾ ਜੀਤ ਸਿੰਘ ਮਹਾਰਾਜ ਜਦੋਂ ਕਹਿੰਦੇ ਮੈਦਾਨੇ ਜੰਗ ਵਿੱਚ ਉਤਰੇ ਨੇ ਘੋੜੇ ਤੇ ਅਸਵਾਰ ਨੇ ਕਹਿੰਦੇ ਇੱਕ ਵਾਰੀ ਐਦਾਂ ਸਾਰੇ ਮੈਦਾਨ ਵਿੱਚ ਸਰਨਾਟਾ ਛਾ ਗਿਆ ਕਹਿੰਦੇ ਮੁਗਲ ਮੁਗਲ ਸੈਨਾ ਉਹਨਾਂ ਨੂੰ ਭਲੇਖਾ ਪੈ ਗਿਆ ਕਹਿੰਦੇ ਐਡੀ ਜ਼ੋਰ ਦੀ ਐਡੀ ਜ਼ੋਰ ਦੀ ਕਹਿੰਦੇ ਬਾਬਾ ਜੀ ਨੇ ਤਲਵਾਰ ਚਲਾਈ ਸਾਹਿਬ ਬਾਬਾ ਜੀਤ ਸਿੰਘ ਨੇ ਮੋਗਲਾਂ ਨੂੰ ਇੱਕ ਵਾਰੀ ਪਲੇ ਖਾ ਪੈ ਗਿਆ ਕਹਿੰਦੇ ਗੁਰੂ ਗੋਬਿੰਦ ਸਿੰਘ ਆਪ ਮੈਦਾਨ ਵਿੱਚ ਉਤਰ ਆਏ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਵਿੱਚ ਆਪ ਆ ਗਏ ਨੇ ਤੇ ਸਾਰ ਸੰਗਤ ਉਸ ਵੇਲੇ ਕਹਿੰਦੇ ਕੋਰ ਜੁੱਧ ਹੋਇਆ ਦੁਸ਼ਮਣਾਂ ਨੇ ਆਹੂ ਲੋਂਦੇ ਨੇ ਦੰਦ ਖੱਟੇ ਕਰਦੇ ਨੇ ਬਾਬਾ ਅਜੀਤ ਸਿੰਘ ਜੀ ਨੇ ਐਸੀ ਤਲਵਾਰ ਵਾਹੀ ਧਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੋਂ ਗੜੀ ਤੇ ਖੜੇ ਵੇਖਦੇ ਨੇ ਤੇ ਖੁਸ਼ ਹੋ ਰਹੇ ਨੇ ਗਲਗੀ ਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸ਼ਾਮ ਤੱਕ ਜੁੱਧ ਹੋਇਆ ਬੜਾ ਵੱਡਾ ਮੁਕਾਬਲਾ ਕੀਤਾ ਬਾਬਾ ਅਜੀਤ ਸਿੰਘ ਜੀ ਨੇ ਲੜਦਿਆਂ ਲੜਦਿਆਂ ਕਹਿੰਦੇ ਘੋੜਾ ਛੁੱਟ ਗਿਆ ਜਿੰਨਾ ਸਮਾਂ ਜਿੰਨਾ ਸਮਾਂ ਘੋੜਾ ਛੁੱਟਿਆ ਤੁਰ ਕੇ ਲੜੇ ਫਿਰ ਆਹੂ ਲਉਂਦੇ ਜਾਂਦੇ ਨੇ ਦੁਸ਼ਮਣਾਂ ਦੇ ਧਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੋਂ ਖੜੇ ਵੇਖਦੇ ਨੇ ਕਹਿੰਦੇ ਬਾਬਾ ਅਜੀਤ ਸਿੰਘ ਜੀ ਦੇ ਕਿਦਰੋਂ ਨੇਜਾ ਵੱਜਦਾ ਹੈ ਕਿਦਰੋਂ ਫੱਟ ਵੱਜਦੇ ਨੇ ਕਿਦਰੋਂ ਕੋਈ ਢਾਲ ਮਾਰਦਾ ਹੈ ਕਿਦਰੋਂ ਕੋਈ ਤਲਵਾਰ ਨਾਲ वार ਕਰਦਾ ਹੈ ਅਕਸ਼ਰ ਨੂੰ ਸ਼ਰੀਰ ਸੀ ਤੇ ਕਹਿੰਦੇ ਐਡੀ ਜ਼ੋਰ ਦੀ ਤਲਵਾਰਾਂ ਨੇਜੇ ਵੱਜਦੇ ਨੇ ਜੋਗੀ ਅੱਲਾ ਯਾਰ ਖਾਨ ਲਿਖਦਾ ਹੈ ਕਹਿੰਦਾ 392 ਫੱਟ ਬਾਬਾ ਅਜੀਤ ਸਿੰਘ ਜੀ ਦੇ ਵੱਜੇ ਫਿਰ ਬਾਬਾ ਅਜੀਤ ਸਿੰਘ ਜੀ ਨੇ ਸ਼ੀਧੀ ਪ੍ਰਾਪਤ ਕੀ 392 ਫਟ ਸਿੱਧੀ ਪ੍ਰਾਪਤ ਕੀਤੀ ਤੇ ਜਜਾਰ ਸਿੰਘ ਜੀ ਮਹਾਰਾਜ ਦੇ ਚਰਨਾਂ ਚ ਆ ਗਏ ਸਤਿਗੁਰੂ ਭਈਆ ਸੇ ਵਿਛੜ ਕੇ ਹਮੇ ਰਹਿਣਾ ਨਹੀਂ ਆਤਾ ਸੋਨਾ ਨਹੀਂ ਖਾਣਾ ਨਹੀਂ ਪੀਣਾ ਨਹੀਂ ਆਤਾ ਮਹਾਰਾਜ ਮੈਂ ਆਪਣੇ ਭਰਾ ਤੋਂ ਵਿਛੜ ਕੇ ਨਹੀਂ ਰਹਿ ਸਕਦਾ ਮਹਾਰਾਜ ਮੇਰਾ ਦਿਲ ਕਰਦਾ ਭਰਾ ਨੂੰ ਵੱਡੇ ਵੀਰ ਨੂੰ ਇਕੱਲੇ ਨੂੰ ਜੰਗ ਵਿੱਚ ਤੋਰਦਾ ਮਹਾਰਾਜ ਮੈਨੂੰ ਮੈਂ ਵੀ ਜੰਗ ਵਿੱਚ ਜਾ ਕੇ 시ਦੀ ਪ੍ਰਾਪਤ ਕਰਨੀ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੋਲਦਾ ਮਾਰੇ ਮੈਨੂੰ ਆਗਿਆ ਦਿਓ। ਗੁਰੂ ਗੋਬਿੰਦ ਸਿੰਘ ਮਾਰੇ ਕਹਿੰਦੇ ਗੱਲ ਸੁਣ ਜੁਝਾਰ ਸਿੰਘਾ ਜੰਗ 'ਚ ਜਾਣ ਦੀਆਂ ਗੱਲਾਂ ਕਰਦਾ। ਉਹ ਤੈਨੂੰ ਜੰਗ 'ਚ ਜਾਣਾ। ਅਜੇ ਖੇਡਣਾ ਤੇ ਆਉਂਦਾ ਰਿ ਤਲਵਾਰ ਚਲਾਉਣੀ ਤੇ ਆਉਂਦੀ ਨਹੀਂ। ਤੂੰ ਕਿਵੇਂ ਜੰਗ 'ਚ ਲੜੇਗਾ? ਤੈਨੂੰ ਤਲਵਾਰ ਚਲਾਉਣੀ ਤੇ ਆਉਂਦੀ ਨਹੀਂ? ਸਾਹਿਬਜਾਦੇ ਬਾਬਾ ਜੁਝਾਰ ਸਿੰਘ ਜੀ ਆਖਣ ਲੱਗੇ ਕਲ ਕੀ ਤਰ ਸੱਚੇ ਪਰਛਾ ਕੀ ਹੋਇਆ ਜੇ ਤਲਵਾਰ ਚਲਾਉਣੀ ਨਹੀਂ ਆਉਂਦੀ ਜੇ ਤਲਵਾਰ ਮੈਨੂੰ ਚਲਾਉਣੀ ਨਹੀਂ ਆਉਂਦੀ ਤੇ ਚਲਦੀ ਤਲਵਾਰ ਅੱਗੇ ਖੜਨਾ ਤੇ ਆਉਂਦਾ ਚਲਦੀ ਤਲਵਾਰ ਅੱਗੇ ਸਿਰ ਡਾਉਣਾ ਤੇ ਆਉਂਦਾ ਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਬਾਬਾ ਜੂਹਾਰ ਸਿੰਘ ਜੀ ਨੂੰ ਭੇਜਿਆ ਉਹਨਾਂ ਨੇ ਜੋਰ ਵਿਖਾਏ ਦੁਸ਼ਮਣਾਂ ਦੇ ਦੰਦ ਖੱਟੇ ਕੀਤੇ ਸ਼ਹੀਦੀ ਪ੍ਰਾਪਤ ਕੀਤੀ ਜਦੋਂ ਦੋਵੇਂ ਲਾਲ ਸ਼ਹੀਦ ਹੋ ਗਏ ਨਾ ਸਤਗੁਰ ਗੜੀ ਤੇ ਸਤਗੁਰ ਵੇਖਦੇ ਗੜੀ ਤੇ ਖੜ ਕੇ ਕਿਤੇ ਸਿੰਘ ਸ਼ਹੀਦਿਆਂ ਪਾਰੇ ਨੇ ਕਿਤੇ ਸਭ ਜਹਦੇ ਸ਼ਹੀਦ ਹੋ ਰਹੇ ਨੇ ਸਤਗੁਰ ਵੇਖਦੇ ਗੜੀ ਦੇ ਉੱਤੋਂ ਖੜ ਕੇ ਹੁੰਦੀਆਂ ਸ਼ਹੀਦ ਜੋੜੀਆਂ ਸਤਗੁਰ ਵੇਖਦੇ ਗੜੀ ਉੱਤੋਂ ਖੜ ਕੇ शहीद जो हस <laughs> हस ਸਿੰਘ ਮਾਰੇ ਨੇ ਦੋਵੇਂ ਲਾਲ ਸ਼ਹੀਦ ਹੋ ਗਏ ਭਾਈ ਦਇਆ ਸਿੰਘ ਨੂੰ ਮਾਰੇ ਕਹਿੰਦੇ ਦਇਆ ਸਿੰਘਾ ਹੁਣ ਕੱਲ ਨੂੰ ਮੈਂ ਜਾਵਾਂਗਾ ਮੈਦਾਨੇ ਜੰਗ ਵਿੱਚ ਜਾ ਕੇ ਜੂਝ ਕੇ ਮੈਂ ਵੀ ਸ਼ਹੀਦ ਹੋਵਾਂਗਾ ਸਿੰਘ ਜਾਂਦੇ ਨੇ ਮੇਰਾ ਵੀ ਫਰਜ਼ ਬਣਦਾ ਮੈਂ ਵੀ ਜਾਵਾਂ ਭਾਈ ਦਇਆ ਸਿੰਘ ਕਹਿੰਦਾ ਨਾ ਮਹਾਰਾਜ ਤੁਸੀਂ ਨਹੀਂ ਜਾਣਾ ਸੱਚੇ ਬਾਦਸ਼ਾਹ ਤੁਸੀਂ ਕਿ ਜੰਗਵਲ ਜਾਓਗੇ ਮਹਾਰਾਜ ਤੁਸੀਂ ਜੰਗ 'ਚ ਨਹੀਂ ਜਾਣਾ ਕਿਉਂ ਭਾਈ ਦਇਆ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ ਮਹਾਰਾਜ ਜੇ ਤੁਸੀਂ ਸ਼ਹੀਦ ਹੋ ਗਏ ਤੁਸੀਂ ਜੰਗ ਵਿੱਚ ਚਲੇ ਗਏ ਮਹਾਰਾਜ ਤੁਸੀਂ ਮਿੱਟੀ ਦੇ ਡਲੇਲ ਵੀ ਮਿਹਰ ਦੀ ਨਿਗਾਹ ਭਰ ਕੇ ਤੱਕ ਲੋਗੇ ਨਾ ਉਹਨੂੰ ਵੀ ਸਿੰਘ ਸਾਜਦੇ ਹੋਗੇ ਅਸੀਂ ਤੁਹਾਡੇ ਵਰਗਾ ਦੂਜਾ ਗੁਰੂ ਗੋਬਿੰਦ ਸਿੰਘ ਕਿੱਥੋਂ ਲਿਆਵਾਂਗੇ ਕਿੱਥੋਂ ਆਏਗਾ ਤੁਹਾਡੇ ਵਰਗਾ ਦੂਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਜੰਗ 'ਚ ਨਹੀਂ ਜਾਣਾ ਦਇਆ ਸਿੰਘਾ ਕੀ ਚਾਹੁੰਨਾ ਹੈ ਮਹਾਰਾਜ ਤੁਹਾਨੂੰ ਬੇਨਤੀ ਹੈ ਤੁਸੀਂ ਗੱਡੀ ਛੱਡ ਜਾਓ ਜਦੋਂ ਇੰਨੀ ਗੱਲ ਆਖੀ ਘੜੀ ਛੱਡ ਜਾ ਭਾਈ ਦਇਆ ਸਿੰਘਾ ਜਾਨਾ ਤੋ ਪਿਆਰੇ ਸਿੰਘ ਵੱਡੇ ਸਾਹਿਬ ਜਾਂਦੇ ਸ਼ਹੀਦ ਹੋ ਗਏ ਅਜੇ ਮੇਰੇ ਹੋਰ ਸਿੰਘ ਰਹਿੰਦੇ ਨੇ ਤੂੰ ਕਹਿੰਨਾ ਘੜੀ ਛੱਡ ਜੋ ਇਹ ਕਿਵੇਂ ਹੋ ਸਕਦਾ ਹੈ ਭਾਈ ਦਇਆ ਸਿੰਘ ਮਾਰੇ ਘੜੀ ਛੱਡ ਜੋ ਕਹਿੰਦੇ ਨਾ ਪੁੱਤਾਂ ਤੋਂ ਪਿਆਰਾ ਖਾਲਸਾ ਦਿਆ ਸਿੰਘਾ ਇਹ ਨਹੀਂ ਹੋ ਸਕਦਾ ਪੁੱਤਾਂ ਤੋਂ ਪਿਆਰਾ ਖਾਲਸਾ ਕਿਵੇਂ ਛੱਡ ਜਾ ਮੁਸੀਬਤਾਂ ਚ ਪਾਰੇ ਪੁੱਤਾਂ ਤੋਂ ਪਿਆਰਾ ਖਾਲਸਾ ਕਿ ਛੱਡ ਜਾ ਮੁਸੀਬਤਾਂ ਜੇ ਤੂੰ ਕਹਿ ਨਾ ਵੀ ਪੁੱਤਰਾ ਤੋਂ ਪਿਆਰਾ ਖਾਲਸਾ ਕਿਵੇਂ ਛੱਡ ਜਾਂ ਕਹਿੰਦੇ ਮਹਾਰਾਜ ਜਦੋਂ ਤੁਸੀਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ ਸੀ ਤੁਸੀਂ ਕਿਹਾ ਸੀ ਪੰਜਾਂ ਦੇ ਹੁਕਮ ਚ ਰਿਹਾ ਕਰਾਂਗਾ ਪਰ ਇਹ ਖਾਲਸਾ ਹੁਕਮ ਤੇ ਨਹੀਂ ਕਰ ਸਕਦਾ ਗੁਰੂ ਨੂੰ ਪਰ ਫਿਰ ਵੀ ਬੇਨਤੀ ਕਰਦੇ ਕਈ ਕਹਿੰਦੇ ਉਹ ਤਾਂ ਹੁਕਮ ਕੀਤਾ ਗੁਰੂ ਨੂੰ ਕਦੇ ਹੁਕਮ ਨਹੀਂ ਹੁੰਦਾ ਗੁਰੂ ਨੂੰ ਹਮੇਸ਼ਾ ਬੇਨਤੀ ਹੀ ਹੁੰਦੀ ਹੈ ਬੇਨਤੀ ਕੀਤੀ ਮਹਾਰਾਜ ਪੰਜਾ ਸਿੰਘਾਂ ਨੇ ਫਿਰ ਧਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕੀ ਚਾਹੁੰਨਾ ਵੀ ਚਲਿਆ ਜਾਵਾਂ ਹਾਂ ਮਹਾਰਾਜ ਕਹਿੰਦੇ ਜੇ ਜਾਣਾ ਫਿਰ ਚੁੱਪਚੀ ਪੀਤੇ ਨਹੀਂ ਦਇਆ ਸਿੰਘਾ ਮੈਂ ਲਲਕਾਰ ਕੇ